ਤਸਵੀਰਾਂ ਨੇ ਪਿੰਡ ਰਡਿਆਲੇ ਦੀਆਂ, ਜਿੱਥੇ ਕਿ ਬਿਟ ਮਿਕਸ ਪਾ ਕੇ ਪੂਰੇ ਰੋਡ ਦਾ ਜਿਹੜਾ ਕੰਮ ਹੈ ਕੀਤਾ ਜਾ ਰਿਹਾ Gillco ਵੱਲੋਂ, ਜਿੱਥੇ ਕਿ ਗਿੱਲ ਸਾਹਿਬ ਰਣਜੀਤ ਸਿੰਘ ਗਿੱਲ ਹੋਣੀ ਪਹੁੰਚੇ ਨੇ। ਲਗਾਤਾਰ ਪਿੰਡਾਂ ਦੇ ਵਿੱਚ ਜਿਹੜੀਆਂ ਸੜਕਾਂ ਨੇ, ਖਰਾਬ ਸੜਕਾਂ ਨੇ, ਟੋਏ ਭਰੇ ਜਾ ਰਹੇ ਨੇ, ਜਿਹੜੇ ਬਿਟ ਮਿਕਸ ਪਾ ਕੇ ਜਿਹੜਾ ਲੈਵਲ ਆ ਬਰਾਬਰ ਕੀਤਾ ਜਾ ਰਿਹਾ। ਪਿੰਡ ਖਰੜ ਦੀਆਂ ਪਿੰਡਾਂ ਦੇ ਸੜਕਾਂ ਦੇ ਹਾਲ ਦਿਖਾ ਰਹੇ ਆ, ਸੜਕਾਂ ਟੁੱਟੀਆਂ ਹੋਈਆਂ ਨੇ ਤਾਂ ਮੈਡਮ ਵੀ ਲੱਗੇ ਹੋਏ ਨੇ ਸ਼- ਸ਼ਹਿਰ ਦੇ ਵਿੱਚ ਸੜਕਾਂ ਬਣਾਉਣ, ਤਾਂ ਉਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਭਾਜਪਾ ਆਗੂ ਰਣਜੀਤ ਸਿੰਘ ਗਿੱਲ ਲਗਾਤਾਰ ਸੜਕਾਂ ਬਣਾ ਰਹੇ ਨੇ। ਅ, ਪੰਜਵਾਂ ਛੇਵਾਂ ਪਿੰਡ ਹੈ ਜਿਸ ਪਿੰਡ ਦੇ ਵਿੱਚ ਅੱਜ ਸੜਕਾਂ ਬਣਾਈ ਜਾ ਰਹੀ ਹੈ। ਜੇ ਗੱਲ ਕਰੀਏ ਪਿੰਡ ਰਡਿਆਲਾ ਦੀ, ਤਸਵੀਰਾਂ ਨੇ ਦੇਖ ਸਕਦੇ ਹੋ, ਅ, ਗਟਕਾ ਜਿਹੜਾ ਹੈ ਪਾ ਚੁੱਕੇ, ਬਿਟ ਮਿਕਸ ਜਿਹੜੀ ਪਾਈ ਗਈ ਸੜਕ ਦੇ ਉੱਪਰ। ਤਾਂ ਲਗਾਤਾਰ ਕੱਲ ਵੀ ਤਸਵੀਰਾਂ ਤੁਹਾਨੂੰ ਦਿਖਾਈ ਸੀ ਵੀ ਬੜੋ ਬਾਅਦ ਅੱਜ ਪਿੰਡ ਰਡਿਆਲੇ ਦੀ ਤਸਵੀਰਾਂ ਨੇ, ਪੂਰੀ ਇੱਥੇ ਸੰਗਤ ਪਹੁੰਚੀ ਹੋਈ ਹੈ, ਪਿੰਡ ਨਿਵਾਸੀ ਇੱਥੇ ਮੌਜੂਦ ਨੇ। ਰਣਜੀਤ ਸਿੰਘ ਗਿੱਲ ਹੋਣਾ ਨਾਲ ਗੱਲਬਾਤ ਕਰਦੇ ਆ, ਕਿਉਂਕਿ ਜਿਹੜੀਆਂ ਲਾਈਵ ਤਸਵੀਰਾਂ ਨੇ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇ। ਤੇ ਪਿੰਡ ਜਿਹੜਾ ਕਮੇਟੀ ਦੇ ਅੰਡਰ ਵੀ ਆਉਂਦਾ ਹੈ, ਖਰੜ ਦੀ ਕਮੇਟੀ ਦੇ ਅੰਡਰ ਵੀ ਆਉਂਦਾ ਤੇ ਖਰੜ ਦੀ ਕਮੇਟੀ ਦੇ ਅੰਡਰ ਆਉਂਦਾ ਲੱਗਦਾ ਪਿੰਡ ਇਹ।
ਹਾਂਜੀ, ਇਹ ਖ- ਖਰੜ ਦੀ ਕਮੇਟੀ ਦੇ ਜਿਹੜੇ ਅੰਡਰ ਆਉਂਦਾ ਪਿੰਡ ਪਰ ਇਹਦੀ ਸੜਕ ਦਾ ਬਹੁਤ ਮਾੜਾ ਹਾਲ ਆ।
ਜੀ,
ਤੁਸੀਂ ਦੇਖੋ, ਆਪਾਂ ਰੋਡ ਤੋਂ ਜਦੋਂ ਹਾਈਵੇ ਤੋਂ ਆਉਂਦੇ ਆ, ਉੱਥੋਂ ਲੈ ਕੇ ਸੜਕ ਆ ਜਿਹੜੀ ਅੱਗੇ ਪਿੰਡਾਂ ਨੂੰ ਜਾਂਦੀ ਹੈ, ਇਹਦਾ ਬਹੁਤ ਮਾੜਾ ਹਾਲ ਹੈ। ਸੋ ਅਸੀਂ ਇਹਦਾ ਟੈਂਪਰੇਰੀ ਹੱਲ ਜਿਹੜਾ ਖੱਡੇ ਖੁੱਡੇ ਭਰਨ ਦਾ, ਪੈਚ ਵਰਕ ਦਾ ਸ਼ੁਰੂ ਕਰਾਇਆ। ਸੋ ਸਾਰੇ ਨਗਰ ਨਿਵਾਸੀ ਅ, ਇਕੱਠੇ ਹੋਏ ਨੇ, ਇਹਨਾਂ ਇਹ ਆਏ ਸੀ ਇਕੱਠੇ ਹੋ ਕੇ ਵੀ ਸਾਡਾ ਕੋਈ ਨਾ ਕੋਈ ਦਾ ਹੱਲ ਕਰਾ ਦਿਓ। ਸੋ
ਪਿੰਡਾਂ ਦੇ ਵਿੱਚ ਤਾਂ ਲੱਗੇ ਹੋਏ ਨੇ, ਪਰ Gillco ਦੇ ਸੜਕਾਂ ਦਾ ਵੀ ਹਾਲ ਦੇਖ ਲਓ ਜਾ ਕੇ।
ਜਾ ਕੇ ਦੇਖ ਲਓ ਤੁਸੀਂ, ਹੁਣੇ ਕੈਮਰਾ ਲੈ ਜਾਓ, ਸਾਡੀਆਂ ਸੜਕਾਂ ਨੰਬਰ ਇੱਕ ਨੇ, ਇੱਕ ਬੂੰਦ ਸਾਡੇ ਪਾਣੀ ਦਾ ਨਹੀਂ ਕਿਤੇ। ਹੁਣ ਜਿਹੜੀ ਕਮੇਟੀ ਨੂੰ ਹੈਂਡ ਓਵਰ ਆ, ਜੇ ਉੱਥੇ ਕੋਈ ਸੜਕ ਮਾੜੀ ਉਹ ਸਾਡੇ ਕੋਲ ਹੈ ਉਹ ਨਹੀਂ, Gillco ਕੋਲੋਂ, ਕੰਪਨੀ ਕੋਲ ਨਹੀਂ, ਉਹ ਕਮੇਟੀ ਨੂੰ ਹੈਂਡ ਓਵਰ ਸੜਕਾਂ ਨੇ। ਜੋ ਹਾਲ ਕਮੇਟੀ ਨੇ ਉਰੇ ਆ, ਉਹੀ ਹਾਲ ਉੱਥੇ ਆ।
ਤੇ
ਬਿਲਕੁਲ ਜੀ, ਬਿਲਕੁਲ ਜੀ। ਸਰਕਾਰ ਦਾ ਤਾਂ ਕੋਈ ਰੋਲ ਹੀ ਨਹੀਂ ਜੀ ਹੈ ਜੀ ਇੱਥੇ।
ਭਾਜੀ ਆਏ ਨਹੀਂ ਉਰੇ।
ਹਾਂ ਜੀ ਹਾਂ, ਇੱਕ ਵਾਰ ਇਲੈਕਸ਼ਨ ਦੇ ਟਾਈਮ ਆਲੇ, ਮੁੜ ਕੇ ਕਿਸੇ ਦੇ ਭੋਗ ਤੇ ਵੀ ਨਹੀਂ ਜੀ ਆਏ। ਬਾਕੀ ਤਾਂ ਚਲੋ ਛੱਡੋ ਜੀ ਕਿਸੇ ਦੇ, ਠੀਕ ਹੈ ਨਾ ਜੀ।
ਸੋ ਅਸੀਂ ਤਾਂ ਉੱਥੇ ਵੀ ਅਸੀਂ ਤਾਂ ਜਿਹੜਾ ਉੱਥੇ ਜਿਹੜੀ ਕਮੇਟੀ ਕੋਲ ਵੀ ਸੀ ਉਹਦਾ ਹੀ ਪੈਚ ਵਰਕ ਅਸੀਂ ਤਾਂ ਆਪ ਕਰਾਇਆ ਜੀ ਉੱਥੇ ਸੋ ਸਾਡੇ ਉੱਥੇ ਕੋਈ ਪਾਣੀ ਪੂਣੀ ਦੀ ਇਦਾਂ ਦੀ ਕੋਈ ਪ੍ਰੋਬਲਮ ਨਹੀਂ।
ਜੀ।
ਬਾਕੀ ਵਿਰੋਧੀਆਂ ਦਾ ਕੰਮ ਤਾਂ ਜੀ ਉਹ ਕਹਿਣਾ ਹੀ ਹੁੰਦਾ ਜੀ। ਹਾਂਜੀ।
ਤੇ
ਜੀ, ਬਹੁਤ ਜ਼ਿਆਦਾ ਰਾਹਤ ਹੋਊਗੀ, ਨਹੀਂ ਤਾਂ ਬਹੁਤ ਬੁਰਾ ਹਾਲ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਮੈਡਮ ਪੰਜ ਮਿੰਟ ਵਿੱਚ ਚੁਟਕੀਆਂ ਵਿੱਚ ਐਮਐਸਪੀ ਕਹਿੰਦੀ ਦੇਣੇ ਨੂੰ, ਉਹ ਸਾਢੇ ਤਿੰਨ ਸਾਲ 'ਚ ਸਾਡੇ ਪਿੰਡ 'ਚ ਉਹਨੇ ਗੇੜਾ ਵੀ ਨਹੀਂ ਮਾਰਿਆ।
ਤਾਂ ਸਰ ਲਾ ਰਹੇ ਆ ਸਾਰੇ, ਕਰਨਾ ਤਾਂ ਇੱਧਰ ਸਾਹਿਬ ਨਹੀਂ ਹੈ ਜੋ ਕਰਨਾ, ਕਿਉਂਕਿ ਇੱਥੇ ਦੇ ਜੰਪਲ ਹੈ, ਇਹਨਾਂ ਨੂੰ ਦੁੱਖ ਦਾ ਪਤਾ। ਇੱਥੇ ਤਾਂ ਪੈਰਾਸ਼ੂਟ ਨਾਲ ਬਾਹਰ ਤੇ ਲੈ ਕੇ ਗੇਰ ਦਿੰਦੇ, ਉਹ ਕੁਛ ਕੁਛ ਨਹੀਂ ਸੋਚਦੇ, ਉਹ ਤਾਂ ਸਿਰਫ ਵੋਟਾਂ ਦੀ ਸਟੰਟ ਹੁੰਦਾ ਏ।
ਵੋਟਾਂ ਤਾਂ ਹਲਕੇ ਨਹੀਂ ਪਾਈਆਂ ਕਿਤੇ ਨਾ ਕਿਤੇ।
ਵੋਟਾਂ ਲਈਆਂ ਤੇ ਚਲੇ ਗਏ ਜੀ। ਤੇ ਜਿਹੜਾ ਇੱਥੇ ਦਾ ਜੰਪਲ ਹੈ ਉਹ ਮਾੜਾ ਮੋਟਾ ਸੋਚਦਾ ਜੀ ਉਹਨਾਂ ਨੂੰ ਆਏ। ਜੇ ਇਹਨਾਂ ਨੂੰ ਹੁਣ ਦੁੱਖ ਹੋਇਆ ਏ, ਇਹ ਤਾਂ ਹੀ ਡਰਾਈਵਰ ਪਵਾਉਣ ਲੱਗੇ ਆ, ਨਹੀਂ ਤਾਂ ਉਹ ਨਹੀਂ ਕਦੇ ਆਏ ਇੱਥੇ ਸਾਡੇ ਪਿੰਡ ਤੇ ਉਹ ਵੀ।
ਸਾਡੇ ਏਰੀਏ ਨੂੰ ਤਾਂ ਗਿੱਲ ਸਾਹਿਬ ਵਰਗਾ ਕੋਈ ਬੰਦਾ ਮਿਲੇ ਹੀ ਨਹੀਂ, ਨਾ ਮਿਲਣਾ ਏ। ਪਰ ਸਾਡੇ ਲੋਕ ਕਦਰ ਬਹੁਤ ਘੱਟ ਪਾਉਂਦੇ ਪਾਉਂਦੇ ਜੀ। ਇਹਨਾਂ ਪਹਿਲਾਂ ਵੀ ਦਸ ਸਾਲ ਬਹੁਤ ਮਿਹਨਤ ਕਰੀ ਹੈ ਜੀ। ਕਦੇ ਵੀ ਕੋਈ ਬੰਦਾ ਚੱਲ ਕੇ ਗਿਆ, ਇਹਨਾਂ ਨੇ ਕਦੇ ਖਾਲੀ ਨਹੀਂ ਜੀ ਮੋੜਿਆ।
ਹੁਣ ਵੀ ਅਸੀਂ ਬੇਨਤੀ ਕਰੀ ਤੀ ਆ, ਸਾਰਾ ਕੁਝ ਭੇਜਤੇ, ਮਸ਼ੀਨਾਂ ਭੇਜਤੀਆਂ ਕਰਦਾ ਨਹੀਂ, ਸਾਡੇ ਤਾਂ ਰਿਸ਼ਤੇਦਾਰ ਵੀ ਆਉਣ ਤੋਂ ਹਟ ਗਏ ਜੀ।
ਹੂੰ
ਇੰਨਾ ਸੜਕਾਂ ਮੁੱਲਾਂਪੁਰ ਤੱਕ ਸੜਕ ਜੁੜਦੀ ਅੱਗੇ ਅੱਗੇ ਵੀ ਗਿੱਲ ਸਾਹਿਬ ਬਣਾ ਕੇ ਆਏ ਜੀ ਕੋਲ।
ਤੇ ਕਿੰਨੇ ਪਿੰਡਾਂ ਸੜਕ ਖਰੜ ਦੀਆਂ ਪਿੰਡਾਂ ਦੇ ਸੜਕਾਂ ਦੇ ਹਾਲ ਦਿਖਾ ਰਹੇ ਆ, ਸੜਕਾਂ ਟੁੱਟੀਆਂ ਹੋਈਆਂ ਨੇ। ਤਾਂ ਮੈਡਮ ਵੀ ਲੱਗੇ ਹੋਏ ਨੇ ਸ਼- ਸ਼ਹਿਰ ਦੇ ਵਿੱਚ ਸੜਕਾਂ ਬਣਾਉਣ, ਤਾਂ ਉਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਭਾਜਪਾ ਆਗੂ ਰਣਜੀਤ ਸਿੰਘ ਗਿੱਲ ਲਗਾਤਾਰ ਸੜਕਾਂ ਬਣਾ ਰਹੇ ਨੇ। ਅ, ਪੰਜਵਾਂ ਛੇਵਾਂ ਪਿੰਡ ਹੈ ਜਿਸ ਪਿੰਡ ਦੇ ਵਿੱਚ ਅੱਜ ਸੜਕਾਂ ਬਣਾਈ ਜਾ ਰਹੀ ਹੈ। ਜੇ ਗੱਲ ਕਰੀਏ ਪਿੰਡ ਰਡਿਆਲਾ ਦੀ, ਤਸਵੀਰਾਂ ਨੇ ਦੇਖ ਸਕਦੇ ਹੋ, ਅ, ਗਟਕਾ ਜਿਹੜਾ ਪਾ ਚੁੱਕੇ, ਬਿਟ ਮਿਕਸ ਜਿਹੜੀ ਪਾਈ ਗਈ ਸੜਕ ਦੇ ਉੱਪਰ। ਤਾਂ ਲਗਾਤਾਰ ਕੱਲ ਵੀ ਤਸਵੀਰਾਂ ਤੁਹਾਨੂੰ ਦਿਖਾਈ ਸੀ ਵੀ ਬੜੌਦੀ ਤੋਂ ਮੁੱਦੋ ਸੰਗਤੀਆਂ ਤੱਕ ਜਿਹੜੀ ਸੜਕ ਹੈ ਚਾਰ ਪੰਜ ਕਿਲੋਮੀਟਰ ਦੀ, ਉਹ ਵੀ ਬਣਾਈ ਗਈ। ਤਾਂ ਉਸ ਤੋਂ ਬਾਅਦ ਅੱਜ ਪਿੰਡ ਰਡਿਆਲੇ ਦੀ ਤਸਵੀਰਾਂ ਨੇ, ਪੂਰੀ ਇੱਥੇ ਸੰਗਤ ਪਹੁੰਚੀ ਹੋਈ ਹੈ, ਪਿੰਡ ਨਿਵਾਸੀ ਇੱਥੇ ਮੌਜੂਦ ਨੇ। ਰਣਜੀਤ ਸਿੰਘ ਗਿੱਲ ਹੋਣਾ ਨਾਲ ਗੱਲਬਾਤ ਕਰਦੇ ਆ, ਕਿਉਂਕਿ ਜਿਹੜੀਆਂ ਲਾਈਵ ਤਸਵੀਰਾਂ ਨੇ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇ। ਤੇ ਪਿੰਡ ਜਿਹੜਾ ਕਮੇਟੀ ਦੇ ਅੰਡਰ ਵੀ ਆਉਂਦਾ, ਖਰੜ ਦੀ ਕਮੇਟੀ ਦੇ ਅੰਡਰ ਵੀ ਆਉਂਦਾ, ਤੇ ਗਿੱਲ ਸਾਹਿਬ ਨਾਲ ਗੱਲਬਾਤ ਕਰਦੇ। ਗਿੱਲ ਸਾਹਿਬ, ਖਰੜ ਦੀ ਕਮੇਟੀ ਦੇ ਅੰਡਰ ਆਉਂਦਾ ਲੱਗਦਾ ਪਿੰਡ ਇਹ?
ਹਾਂਜੀ, ਇਹ ਖਰੜ ਦੀ ਕਮੇਟੀ ਦੇ ਜਿਹੜੇ ਅੰਡਰ ਆਉਂਦਾ ਪਿੰਡ, ਪਰ ਇਹਦੀ ਸੜਕ ਦਾ ਬਹੁਤ ਮਾੜਾ ਹਾਲ ਆ।
ਜੀ।
ਤੁਸੀਂ ਦੇਖੋ, ਆਪਾਂ ਰੋਡ ਤੋਂ ਜਦੋਂ ਹਾਈਵੇ ਤੋਂ ਆਉਂਦੇ ਆ, ਉੱਥੋਂ ਲੈ ਕੇ ਸੜਕ ਆ ਜਿਹੜੀ ਅੱਗੇ ਪਿੰਡਾਂ ਨੂੰ ਜਾਂਦੀ ਹੈ, ਇਹਦਾ ਬਹੁਤ ਮਾੜਾ ਹਾਲ ਹੈ। ਸੋ ਅਸੀਂ ਇਹਦਾ ਟੈਂਪਰੇਰੀ ਹੱਲ ਜਿਹੜਾ ਖੱਡੇ ਖੁੱਡੇ ਭਰਨ ਦਾ, ਪੈਚ ਵਰਕ ਦਾ ਸ਼ੁਰੂ ਕਰਾਇਆ। ਸੋ ਸਾਰੇ ਨਗਰ ਨਿਵਾਸੀ ਇਕੱਠੇ ਹੋਏ ਨੇ, ਇਹਨਾਂ ਇਹ ਆਏ ਸੀ ਇਕੱਠੇ ਹੋ ਕੇ ਵੀ ਸਾਡਾ ਕੋਈ ਨਾ ਕੋਈ ਦਾ ਹੱਲ ਕਰਾ ਦਿਓ। ਸੋ ਅਸੀਂ ਅੱਜ ਆਏ ਹਾਂ, ਅਸੀਂ ਇਹਦਾ ਜੋ ਇਹਦਾ ਬਾਕੀ ਪਿੰਡਾਂ ਵਿੱਚ ਜਿਵੇਂ ਅਸੀਂ ਦੇਖੋ ਚੰਦੋ ਤੋਂ ਸ਼ੁਰੂ ਕਰਕੇ ਖਿਜਰਾਬਾਦ ਤੋਂ ਥਾਣੇ ਵਾਲੀ, ਖਿਜਰਾਬਾਦ ਤੋਂ ਲਬਾਨਗੜ੍ਹ, ਮੁੱਲਾਂਪੁਰ, ਪਲਹੇੜੀ, ਰੁੜਕੀ ਵਾਲਾ ਜਿਹੜੀ ਪੁਲੀ, ਫੇਰ ਆਪਣੇ ਘਟੌਰ, ਕੱਲ ਮੰਦੋਂ, ਇਹ ਸਾਰੀਆਂ ਸੜਕਾਂ ਜਿਹੜੀਆਂ ਅਸੀਂ ਲੱਗੇ ਹੋਏ।
ਹਾਂਜੀ।
ਅੱਜ ਉਸੇ ਤਹਿਤ ਅਸੀਂ ਜਿਹੜਾ ਇੱਥੇ ਰਡਿਆਲੇ ਆਪਣੇ ਪਿੰਡ ਦੇ ਵਿੱਚ ਆਏ ਆ। ਸੋ ਆ ਲੱਗੇ ਆ ਜੀ, ਇੱਥੇ ਜਿੰਨਾ ਕੁ ਹੱਲ ਹੋ ਸਕੇ ਅਸੀਂ ਕਰਕੇ ਜਾਵਾਂਗੇ ਜੀ।
ਤੇ ਅਕਸਰ ਵਿਰੋਧੀ ਨੀਚੇ ਕਮੈਂਟ ਕਰਦੇ ਨੇ, ਵੀਡੀਓ ਦੇ ਵਿੱਚ ਕਮੈਂਟ ਆ ਰਹੇ ਨੇ, ਕਹਿੰਦੇ Gillco ਦੀ ਸੜਕ, Gillco ਦੀ ਸੜਕਾਂ ਦਾ ਹਾਲ ਦੇਖ ਲਓ, ਵੀ ਗਿੱਲ ਸਾਹਿਬ ਪਿੰਡਾਂ ਦੇ ਵਿੱਚ ਤਾਂ ਲੱਗੇ ਹੋਏ ਨੇ, ਪਰ Gillco ਦੀ ਸੜਕਾਂ ਦਾ ਵੀ ਹਾਲ ਦੇਖ ਲਓ ਜਾ ਕੇ।
ਜਾ ਕੇ ਦੇਖ ਲਓ ਤੁਸੀਂ, ਹੁਣੇ ਕੈਮਰਾ ਲੈ ਜਾਓ, ਸਾਡੀਆਂ ਸੜਕਾਂ ਨੰਬਰ ਇੱਕ ਨੇ, ਇੱਕ ਬੂੰਦ ਸਾਡੇ ਪਾਣੀ ਦਾ ਨਹੀਂ ਕਿਤੇ।
ਹੂੰ
ਹੁਣ ਜਿਹੜੀ ਕਮੇਟੀ ਨੂੰ ਹੈਂਡ ਓਵਰ ਆ, ਜੇ ਉੱਥੇ ਕੋਈ ਸੜਕ ਮਾੜੀ ਉਹ ਸਾਡੇ ਕੋਲ ਹੈ ਉਹ ਨਹੀਂ, Gillco ਕੋਲੋਂ, ਕੰਪਨੀ ਕੋਲ ਨਹੀਂ, ਉਹ ਕਮੇਟੀ ਨੂੰ ਹੈਂਡ ਓਵਰ ਸੜਕਾਂ ਨੇ।
ਹੂੰ ਹੂੰ
ਜੋ ਹਾਲ ਕਮੇਟੀ ਨੇ ਉਰੇ ਆ, ਉਹੀ ਹਾਲ ਉੱਥੇ ਆ।
ਹੂੰ
ਸੋ ਅਸੀਂ ਤਾਂ ਉੱਥੇ ਵੀ ਅਸੀਂ ਤਾਂ ਜਿਹੜਾ ਉੱਥੇ ਜਿਹੜੀ ਕਮੇਟੀ ਕੋਲ ਵੀ ਸੀ ਉਹਦਾ ਹੀ ਪੈਚ ਵਰਕ ਅਸੀਂ ਤਾਂ ਆਪ ਕਰਾਇਆ ਜੀ ਉੱਥੇ।
ਜੀ।
ਸੋ ਸਾਡੇ ਉੱਥੇ ਕੋਈ ਪਾਣੀ ਪੂਣੀ ਦੀ ਇਦਾਂ ਦੀ ਕੋਈ ਪ੍ਰੋਬਲਮ ਨਹੀਂ। ਬਾਕੀ ਵਿਰੋਧੀਆਂ ਦਾ ਕੰਮ ਤਾਂ ਜੀ ਉਹ ਕਹਿਣਾ ਹੀ ਹੁੰਦਾ ਜੀ। ਹਾਂਜੀ,
ਤੇ ਪੂਰੀ ਪਿੰਡ ਦੀ ਪੰਚਾਇਤ ਹੈ ਕਿ ਹੋਰ ਵੀ ਪਿੰਡਾਂ ਦੇ ਸ- ਸੰਗਤ ਇੱਥੇ ਪਹੁੰਚੀ ਹੈ ਜੀ?
ਨਹੀਂ ਨਾਲ ਦੇ ਪਿੰਡਾਂ ਦੇ ਵੀ ਨੇ, ਇਸ ਪਿੰਡ ਦੇ ਵੀ ਨੇ, ਨਾਲ ਦੇ ਪਿੰਡਾਂ ਦੇ ਵੀ ਜਿੱਥੇ ਨੂੰ ਰੋਡ ਜਾਂਦਾ ਜੀ, ਕਿਉਂਕਿ ਅੱਗੇ ਪਿੰਡਾਂ ਨੂੰ ਜਾਂਦਾ ਨਾ ਜੀ ਰੋਡ, ਸੋ ਇਸ ਕਰਕੇ ਉਹ ਸਾਰੇ ਲੋਕ ਜਿਹੜੇ ਆਏ ਨੇ ਜੀ।
ਜੀ ਜੀ। ਜਾਖੜ ਸਾਹਿਬ ਬਾਰਾਂ ਹਜ਼ਾਰ ਕਰੋੜ ਦੀ ਕਹਿੰਦੇ ਸੀ ਵੀ ਪੰ- ਪੰਜਾਬ ਸਰਕਾਰ ਦੱਸੇ ਵੀ ਕਿੱਥੇ ਲੱਗਿਆ ਜਿਹੜਾ ਆਇਆ ਹੋਇਆ ਸੀਗਾ, ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਪੂਰਾ ਡਿਟੇਲ ਵਿੱਚ ਦੱਸਿਆ ਵੀ ਬਾਰਾਂ ਹਜ਼ਾਰ ਕ- ਕਰੋੜ ਜਿਹੜਾ ਕਿੱਥੇ ਲੱਗਿਆ ਸੀ ਆਪਣਾ।
ਨਾ ਜੀ, ਉਹ ਤਾਂ ਹੁਣ ਦੋਸ਼ ਲਾਉਂਦੇ ਨੇ ਵੀ ਕਾਂਗਰਸ ਵਾਲਿਆਂ ਨੇ ਪਿੱਛੇ ਵਰਤ ਲਿਆ ਉਹ, ਪਰ ਨਹੀਂ, ਐ ਨਹੀਂ ਹੁੰਦਾ। ਕੈਗ ਦੀ ਰਿਪੋਰਟ ਦੇਖੋ ਜਿਹੜੀ ਬਾਈ ਤੇਈ ਦੀ ਹੈ, ਉਹਦੇ ਚੋਂ ਪੈਸਾ ਸ਼ੋਅ ਕੀਤਾ ਵੀ ਉਹ ਜੋ ਇਸ ਸਰਕਾਰ ਕੋਲ ਆ, ਹੁਣ ਇਹਨਾਂ ਨੇ ਕਿੱਥੇ ਵਰਤ ਲਿਆ ਉਹ ਇਹਨਾਂ ਨੇ ਜਵਾਬ ਦੇਣਾ ਉਸ ਗੱਲ ਦਾ ਵੀ ਉਹ ਪੈਸਾ ਜਿਹੜਾ ਹੜ੍ਹਾਂ ਦਾ ਸੀ, ਹੜ੍ਹ ਮਤਲਬ ਡਿਜ਼ਾਸਟਰ ਮੈਨੇਜਮੈਂਟ ਫੰਡ ਸੀ, ਉਹ ਇਹ ਮਿਸਯੂਜ਼ ਹੋ ਕਰ ਲਿਆ ਇਹਨਾਂ ਨੇ।
ਜੀ।
ਸੋ ਉਹਦਾ ਅਜੇ ਕੋਈ ਵੀ ਪ੍ਰੋਪਰ ਰਿਪਲਾਈ ਨਹੀਂ ਦੇ ਰਹੇ। ਦੇਖੋ ਇਹਨਾਂ ਦੇ ਕੱਲ ਆਪਾਂ ਵੀਡੀਓ ਦੇਖ ਰਹੇ ਸੀ, ਜਿਹੜੇ ਬਰਿੰਦਰ ਗੋਇਲ ਮੰਤਰੀ ਜੀ ਨੇ, ਉਹ ਕਹਿ ਰਹੇ ਸੀ ਵੀ ਹਾਂ ਤੇਰਾਂ ਹਜ਼ਾਰ ਕਰੋੜ ਸਾਡੇ ਕੋਲ ਪਿਆ, ਚੀਮਾ ਸਾਹਿਬ ਕਹਿ ਰਹੇ ਸੀ ਵੀ ਨਹੀਂ ਸਾਡੇ ਕੋਲ ਇੰਨਾ ਹੈ। ਸੋ ਇਹਨਾਂ ਦਾ ਆਪਸੀ ਆਪਸੀ ਜੋ ਤਾਲਮੇਲ ਨਹੀਂ ਹੈਗਾ। ਪਰ ਲੇਕਿਨ ਦੇਖੋ ਤਾਂ ਸਰਕਾਰ ਦਾ ਪੈਸਾ ਬਾਰਾਂ ਹਜ਼ਾਰ ਕਰੋੜ ਹੈ, ਸੋ ਉਹਦਾ ਜਵਾਬ ਤਾਂ ਹੁਣ ਜਦੋਂ ਸੈਂਟਰ ਤੋਂ ਚਿੱਠੀ ਆਊਗੀ ਉਹ ਤਾਂ ਦੇਣਾ ਹੀ ਪਊਗਾ ਨਾ ਵੀ ਪੈਸਾ ਹੈ ਕਿੱਥੇ ਆ।
ਵੀ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਵੀ ਵਿਰੋਧੀ ਤਾਂ ਬੋਲਦੇ ਹੁੰਦੇ ਆ ਵੀ ਜਿੱਦਣ ਪ੍ਰਧਾਨ ਮੰਤਰੀ ਹੋਣੀ ਗੁਰਦਾਸਪੁਰ ਦੇ ਵਿੱਚ ਆਏ ਨੇ ਵੀ ਮੂਹਰੇ ਤਾਂ ਲੱਗਦਾ ਵੀ ਕਾਂਗਰਸ ਦੀ ਟੀਮ ਬੈਠੀ ਹੋਈ ਸੀ, ਪਰ ਭਾਜਪਾ ਵਾਲੇ ਕਹਿੰਦੇ ਕਿਤੇ ਚਾਰ ਪੰਜ ਜਿਹੜੇ ਜਾਣੇ ਸੀ ਉਹਦੇ ਪਿੱਛੇ ਬੈਠੇ ਸੀ, ਮੂਹਰੇ ਤਾਂ ਕਾਂਗਰਸ ਵਾਲੀ ਟੀਮ ਸੀ ਜਿਹੜੀ ਮਾਈਗ੍ਰੇਟ ਹੋ ਕੇ ਉੱਧਰ ਗਈ ਹੈ।
ਦੇਖੋ ਇਹ ਧਿਆਨ ਭਟਕਾਉਣ ਵਾਲੀਆਂ ਗੱਲਾਂ, ਗੱਲ ਤਾਂ ਆਪਾਂ ਮੁੱਦੇ ਦੀ ਕਰੀਏ ਵੀ ਜਿਹੜੇ ਅੱਜ ਉੱਥੇ ਹੜ੍ਹ ਪੀੜਤ ਨੇ ਉਹਨਾਂ ਨੂੰ ਉਹਨਾਂ ਨੂੰ ਅੱਜ ਮਦਦ ਦੀ ਲੋੜ ਹੈ। ਸੋ ਆਪਾਂ ਗੱਲ ਤਾਂ ਜਿਹੜੀ ਉਹ ਮੁੱਦੇ ਦੀ ਕਰਨੀ ਹੈ। ਉਹਦੇ 'ਚ ਦੇਖੋ ਸਾਡੇ ਜਿਹੜੇ ਸੀ ਐਸ ਨੇ, ਚੀਫ ਸੈਕਟਰੀ, ਉਹਨਾਂ ਨੇ ਮੰਗਿਆ ਸੀ ਵੀ ਸਾਡਾ ਤੇਰਾਂ ਹਜ਼ਾਰ ਮੇਰਾ ਖਿਆਲ ਦੋ ਸੌ ਅਠਾਨਵੇਂ ਕਰੋੜ ਦਾ ਕਿੰਨਾ ਉਹਨਾਂ ਨੇ ਕਿਹਾ ਸੀ ਨੁਕਸਾਨ ਹੈ।
ਜੀ।
ਸੋ ਪ੍ਰਧਾਨ ਮੰਤਰੀ ਜੀ ਨੇ ਕਿਹਾ ਵੀ ਬਾਰਾਂ ਹਜ਼ਾਰ ਕਰੋੜ ਪਿਆ ਤੇ ਸੋਲਾਂ ਸੌ ਕਰੋੜ ਮੈਂ ਹੋਰ ਦੇਣਾ, ਤੇਰਾਂ ਹਜ਼ਾਰ ਛੇ ਸੌ ਕਰੋੜ ਦੇ ਕੇ ਜਾ ਰਿਹਾ। ਬਾਕੀ ਤੁਸੀਂ ਜਿੰਨਾ ਉੱਥੇ ਦੇਖੋ ਰੀਬਿਲਟ ਹੋਣਾ, ਭਾਵੇਂ ਉਹ ਘਰ ਨੇ, ਭਾਵੇਂ ਸਕੂਲ ਨੇ, ਭਾਵੇਂ ਉਹ ਹਾਈਵੇ ਨੇ, ਜਾਂ ਪਸ਼ੂ ਮਰ ਗਏ ਜਾਂ ਬੰਦਿਆਂ ਦੀ ਡੈਥ ਹੋ ਗਈ, ਸੋ ਉਹਨਾਂ ਨੇ ਇੱਕ ਪ੍ਰਧਾਨ ਮੰਤਰੀ ਤੋਂ ਅਲੱਗ ਤੋਂ ਜਿਹੜੀਆਂ ਸਕੀਮਾਂ ਉਹਦੇ 'ਚ ਕਿਹਾ। ਸੋ ਇਹਨਾਂ ਨੇ ਜਿੰਨਾ ਕਿਹਾ, ਇਹਨਾਂ ਨੇ ਤਾਂ ਤੇਰਾਂ ਹਜ਼ਾਰ ਦੋ ਸੌ ਅਠਾਨਵੇਂ ਕਰੋੜ ਦਾ ਬਣਾਇਆ ਸੀ, ਉਹ ਤਾਂ ਤੇਰਾਂ ਹਜ਼ਾਰ ਛੇ ਸੌ ਕਰੋੜ ਦਾ ਕਰਕੇ ਗਏ ਨੇ। ਪਰ ਹੁਣ ਉਹ ਬਾਰਾਂ ਹਜ਼ਾਰ ਕਰੋੜ ਜੇ ਕਿੱਥੇ ਆਪਾਂ ਚਲਾ ਲਿਆ ਜਾਂ ਕਿੱਥੇ ਯੂਜ਼ ਕਰ ਲਿਆ, ਉਹ ਤਾਂ ਜਵਾਬ ਸਰਕਾਰ ਨੇ, ਪੰਜਾਬ ਸਰਕਾਰ ਨੇ ਦੇਣਾ ਨਾ।
ਜਿਹੜੀ ਹੁਣ ਪਿੰਡਾਂ ਦੀ ਇਹ ਲੜੀ ਹੈ ਕਿ ਟੁੱਟੂਗੀ ਕਿ ਇੱਦਾਂ ਚੱਲਦੀ ਰਹੂਗੀ ਨਿਰੰਤਰ?
ਨਹੀਂ, ਜਿਵੇਂ ਜਿਵੇਂ ਲੋਕ ਸਾਡੇ ਕੋਲ ਦੇਖੋ ਆ ਕੇ ਜਿਨ੍ਹਾਂ ਨੇ ਕੀਤਾ, ਜਿੱਥੇ ਸਾਨੂੰ ਹੀ ਪਤਾ ਵੀ ਸੜਕਾਂ ਜ਼ਿਆਦਾ ਖਰਾਬ ਨੇ, ਦੇਖੋ ਅਸੀਂ ਸਾਰੀਆਂ ਸੜਕਾਂ ਹਲਕੇ ਦੀਆਂ ਨਹੀਂ ਬਣਾ ਸਕਦੇ, ਇਹ ਅਸੀਂ ਇੱਕ ਪ੍ਰਾਈਵੇਟ ਬੰਦਾ ਨਹੀਂ ਉਹ ਕਰ ਸਕਦਾ, ਤੇ ਇਹ ਤਾਂ ਕੰਮ ਸਰਕਾਰ ਦਾ।
ਜੀ।
ਪਰ ਅਸੀਂ ਇਹ ਵੀ ਜਿੰਨਾ ਕੁ ਰਿਲੀਫ ਲੋਕਾਂ ਨੂੰ ਦੇ ਸਕਦੇ ਹਾਂ ਉਹ ਅਸੀਂ ਕੋਸ਼ਿਸ਼ ਕਰਦੇ ਹਾਂ।
ਕਿਉਂਕਿ ਜੇ ਗੱਲ ਕਰੀਏ ਬਜਟ ਵੱਡਾ ਹੈ, ਕਰੋੜਾਂ ਰੁਪਏ ਖਰਚਾ ਵੀ ਆ ਰਿਹਾ ਜਿਹੜੀ ਸੜਕਾਂ ਤੁਸੀਂ ਬਣਾ ਰਹੇ ਹੋ।
ਨਾ ਬਿਲਕੁਲ ਜੀ, ਪੈਸੇ ਤਾਂ ਲੱਗਦੇ ਹੀ ਨੇ ਜੀ, ਪੈਸੇ ਤੋਂ ਬਗੈਰ ਗ੍ਰੈਬਰ ਬੜਾ, ਜਿਹੜੀ ਬੈਟ ਮਿਕਸ ਆ ਬੜੀ ਮਹਿੰਗੀ ਆਉਂਦੀ ਹੈ ਜੀ, ਅੱਜ ਕੱਲ੍ਹ ਮਿਲਦੀ ਬੜੀ ਘੱਟ ਹੈ, ਮਿਲਦੀ ਵੀ ਰੇਟ ਵੀ ਆਲਮੋਸਟ ਡਬਲ ਕਰੇ ਹੋਏ ਆ ਉਹਨਾਂ ਨੇ, ਕਿਉਂਕਿ ਬਰਸਾਤ 'ਚ ਬਣਦੀ ਨਹੀਂ ਹੈ। ਸੋ ਕੋਈ ਗੱਲ ਨਹੀਂ, ਅਸੀਂ ਜਿੰਨਾ ਕੁ ਕਰ ਸਕਦੇ ਜੀ ਲੱਗੇ ਹੋਏ ਆ ਜੀ ਜੋ ਕਰ।
ਪਿੰਡ ਨਿਵਾਸੀ ਇੱਥੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਆਹੀ ਪਿੰਡ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ? ਕਿਵੇਂ ਦੇਖਦੇ ਹੋ ਗਿੱਲ ਸਾਹਿਬ ਇੱਥੇ ਪਹੁੰਚੇ ਨੇ ਤੇ ਸੜਕ?
ਤਾਂ ਸ਼ੁਰੂ ਤੋਂ ਹੀ ਕਰਦੇ ਹਾਂ ਜੀ, ਪਹਿਲਾਂ ਤੇ।
ਹਾਂਜੀ।
ਹਾਂ, ਜਦ ਵੀ ਇਹ ਵੀ ਬਹੁਤ ਇਹਨਾਂ ਦੀ ਸੇਵਾ ਹੈ ਇਲਾਕੇ ਵਾਸਤੇ ਪੂਰੇ।
ਹੂੰ ਹੂੰ ਕਿਵੇਂ ਦੇਖਦੇ ਹੋ ਗਿੱਲ ਸਾਹਿਬ ਦੇ ਕੰਮਾਂ ਨੂੰ?
ਬੜਾ ਵਧੀਆ ਕੰਮ ਹੈ ਜੀ। ਮਾਜਰੀ ਬਲਾਕ ਤੇ ਖਰੜ ਬਲਾਕ 'ਚ ਇਹਨਾਂ ਨੇ ਜਿਹੜਾ ਸੜਕਾਂ ਦਾ ਬੀੜਾ ਚੁੱਕਿਆ ਏ, ਵਧੀਆ ਬਣਾ ਰਹੇ ਹੈ, ਕਿਉਂਕਿ ਲੋਕਾਂ ਨੂੰ ਬੜੀ ਦਿੱਕਤ ਆਉਣ ਜਾਣ ਦੀ।
ਜੀ। ਹੂੰ
ਸਰਕਾਰ ਨੇ ਤਾਂ ਪੰਜ ਸਾਲ 'ਚ ਕੋਈ ਪੈਸਾ ਲਾਇਆ ਹੀ ਨਹੀਂ ਕਿਸੇ ਵੀ ਸੜਕ ਤੇ, ਤੇ ਬੜਾ ਅਸੀਂ ਵਧੀਆ ਮੰਨਦੇ ਹਾਂ ਵੀ ਚਲੋ ਆਉਣ ਜਾਣ ਦੀ ਕੁਛ ਨਾ ਕੁਛ ਸਹੂਲਤ ਤਾਂ ਹੋਊਗੀ ਜੀ।
ਹੂੰ ਤੁਹਾਡਾ ਪਿੰਡ ਕਮੇਟੀ ਦੇ ਅੰਦਰ ਅੰਡਰ ਆਉਂਦਾ, ਮੈਡਮ ਹੋਣੀ ਆਉਂਦੇ ਹੋਣਗੇ ਪਿੰਡ ਜੀ?
ਕਮੇਟੀ ਦੇ ਉਹਦੇ ਮੈਡਮ ਨਹੀਂ ਆਈ ਜੀ, ਪਹਿਲਾਂ ਨਾ ਗਗਨਮਾਨ ਆਈ ਹੈ, ਨਾ ਤੇ ਉਹ ਲੌਂਗੀਆ ਸਾਹਿਬ ਆਏ, ਤੇ ਨਾ ਹੁਣ ਇਹਨੇ ਵੀ ਨਹੀਂ ਆਉਣਾ ਹੈਗਾ।
ਹਾਂ।
ਇਹ ਪਹਿਲਾਂ ਪੰਜ ਸਾਲ ਰਹੀ ਹੈ।
ਹੂੰ ਅਕਸਰ ਵਿਕਾਸ ਦੀਆਂ ਗੱਲਾਂ ਕਰਦੇ ਨੇ ਵੀ ਜਦੋਂ ਵੀ ਸਾਡੀ ਸਰਕਾਰ ਆ ਜੂਗੀ ਵਿਕਾਸ ਕਰਾਂਗੇ, ਜਿਹੜਾ ਖਰੜ ਹਲਕਾ ਹੈ ਪੰਜਾਬ ਦੇ ਉੱਪਰ ਨੰਬਰ ਇੱਕ ਹਲਕਾ ਬਣੂਗਾ।
ਇਹ ਤਾਂ ਸਰ ਲਾ ਰਹੇ ਆ ਸਾਰੇ, ਕਰਨਾ ਤਾਂ ਇੱਧਰ ਸਾਹਿਬ ਨਹੀਂ ਹੈ ਜੋ ਕਰਨਾ, ਕਿਉਂਕਿ ਇੱਥੇ ਦੇ ਜੰਪ ਲੈ ਇਹਨਾਂ ਨੂੰ ਦੁੱਖ ਦਾ ਪਤਾ, ਇੱਥੇ ਤਾਂ ਪੈਰਾਸ਼ੂਟ ਨਾਲ ਬਾਹਰ ਤੇ ਲੈ ਕੇ ਗੇਰ ਦਿੰਦੇ, ਉਹ ਕੁਛ ਕੁਛ ਨਹੀਂ ਸੋਚਦੇ, ਉਹ ਤਾਂ ਸਿਰਫ ਵੋਟਾਂ ਦੀ ਸਟੰਟ ਹੁੰਦਾ ਏ।
ਵੋਟਾਂ ਤਾਂ ਹਲਕੇ ਨਹੀਂ ਪਾਈਆਂ ਕਿਤੇ ਨਾ ਕਿਤੇ।
ਵੋਟਾਂ ਲਈਆਂ ਤੇ ਚਲੇ ਗਏ ਜੀ। ਤੇ ਜਿਹੜਾ ਇੱਥੇ ਦਾ ਜੰਪ ਲੈ ਉਹ ਮਾੜਾ ਮੋਟਾ ਸੋਚਦਾ ਜੀ ਉਹਨਾਂ ਨੂੰ ਆਏ, ਜੇ ਇਹਨਾਂ ਨੂੰ ਹੁਣ ਦੁੱਖ ਹੋਇਆ ਏ ਇਹ ਤਾਂ ਹੀ ਡਰਾਈਵਰ ਪਵਾਉਣ ਲੱਗੇ ਆ, ਨਹੀਂ ਤਾਂ ਉਹ ਨਹੀਂ ਕਦੇ ਆਏ ਇੱਥੇ ਸਾਡੇ ਪਿੰਡ, ਉਹ ਵੀ ਪਵਾ ਸਕਦੇ ਤੇ ਕੋਈ ਵੱਡੀ ਗੱਲ ਨਹੀਂ ਜੀ।
ਉਹ ਤਾਂ ਕਹਿੰਦੇ ਨੇ ਸਾਡਾ ਦਫ਼ਤਰ ਵੀ ਇੱਥੇ ਖਰੜ ਦੇ ਵਿੱਚ ਹੀ ਹੈ, ਸਨੀ ਇਨਕਲੇਵ 'ਚ, ਜਦ ਮਰਜ਼ੀ ਆਓ, ਕੋਈ ਸਮੱਸਿਆ ਆਵੇ ਸਾਡੇ ਨਾਲ ਬੈਠ ਕੇ ਗੱਲਬਾਤ ਕਰੋ, ਕੋਈ ਪਿੰਡਾਂ ਦੀ ਸਮੱਸਿਆਵਾਂ ਹੋ।
ਚਲੋ ਜੇ ਸਮੱਸਿਆ ਜਾ ਕੇ ਦੱਸੂਗੇ ਉਹਦਾ ਕਿਹੜਾ ਹੱਲ ਹੋਣਾ, ਜਾਂ ਤਾਂ ਹੱਲ ਹੋਵੇ ਜੀ ਫਿਰ ਤਾਂ ਵਧੀਆ ਏ, ਜੇ ਕੋਈ ਹੱਲੇ ਨਹੀਂ ਫਿਰ ਦੱਸਣ ਦਾ ਵੀ ਕਿਆ ਫਾਇਦਾ ਹੋਊਗਾ।
ਹੂੰ ਤੇ ਹੋਰ ਵੀ ਪਿੰਡ ਦੇ ਇੱਥੇ ਵਸਨੀਕ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਸੜਕਾਂ ਨੂੰ ਲੈ ਕੇ?
ਠੀਕ ਹੈ ਜੀ, ਉੱਧਰ ਬਹੁਤਾ ਬੁਰਾ ਹਾਲ ਹੈ ਪਰਲੇ ਪਾਸੇ।
ਹਾਂਜੀ,
ਹਾਂਜੀ, ਉੱਥੇ ਪਾਣੀ ਖੜਿਆ ਜੀ ਬਹੁਤ।
ਹਾਂ, ਹੂੰ
ਅੱਜ ਠੀਕ ਹੈ ਜੀ, ਕੰਮ ਹੋ ਰਿਹਾ ਵਧੀਆ।
ਹੂੰ ਕਹਿੰਦੇ ਪੂਰੀ ਪਿੰਡ ਦੀ ਫਿਰਨੀ ਬਣਾਈ ਜਾ ਰਹੀ ਹੈ, ਠੀਕ ਕੀਤੀ ਜਾ ਰਹੀ ਸੜਕ ਦਾ।
ਹਾਂਜੀ ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਹੂੰ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ।
ਮੇਰਾ ਸੁਰਿੰਦਰ ਸਿੰਘ ਹੈ ਜੀ।
ਕਿਵੇਂ ਦੇਖਦੇ ਹੋ ਗਿੱਲ ਸਾਹਿਬ ਪਹੁੰਚੇ ਨੇ, ਪੱਲੇ ਤੋਂ ਜੇਬ ਖਰਚ ਦੇ ਵਿੱਚੋਂ ਸੜਕ ਬਣਾ ਰਹੇ ਨੇ ਕੰਮ ਨੂੰ?
ਸਾਡੇ ਏਰੀਏ ਨੂੰ ਤਾਂ ਗਿੱਲ ਸਾਹਿਬ ਵਰਗਾ ਕੋਈ ਬੰਦਾ ਮਿਲੇ ਹੀ ਨਹੀਂ, ਨਾ ਮਿਲਣਾ ਏ।
ਹੂੰ
ਪਰ ਸਾਡੇ ਲੋਕ ਕਦਰ ਬਹੁਤ ਘੱਟ ਪਾਉਂਦੇ ਪਾਉਂਦੇ ਜੀ। ਇਹਨਾਂ ਪਹਿਲਾਂ ਵੀ ਦਸ ਸਾਲ ਬਹੁਤ ਮਿਹਨਤ ਕਰੀ ਹੈ ਜੀ, ਕਦੇ ਵੀ ਕੋਈ ਬੰਦਾ ਚੱਲ ਕੇ ਗਿਆ ਇਹਨਾਂ ਨੇ ਕਦੇ ਖਾਲੀ ਨਹੀਂ ਜੀ ਮੋੜਿਆ।
ਹੂੰ ਹੂੰ ਹੂੰ
ਹੁਣ ਵੀ ਅਸੀਂ ਬੇਨਤੀ ਕਰੀ ਤੀ ਆ, ਸਾਰਾ ਕੁਝ ਭੇਜਤੇ, ਮਸ਼ੀਨਾਂ ਭੇਜਤੀਆਂ ਕਰਦਾ ਨਹੀਂ, ਸਾਡੇ ਤਾਂ ਰਿਸ਼ਤੇਦਾਰ ਵੀ ਆਉਣ ਤੋਂ ਹਟ ਗਏ ਜੀ।
ਹੂੰ
ਇੰਨਾ ਸੜਕਾਂ ਮੁੱਲਾਂਪੁਰ ਤੱਕ ਸੜਕ ਜੁੜਦੀ ਹੈ ਅੱਗੇ ਅੱਗੇ ਵੀ ਗਿੱਲ ਸਾਹਿਬ ਬਣਾ ਕੇ ਆਏ ਜੀ ਕੋਲ।
ਹੂੰ ਇਹ ਕਿੰਨੇ ਪਿੰਡੋਂ ਸੜਕ ਲੱਗਦੀ ਹੈ ਅੱਗੇ ਤੁਹਾਡੇ ਪਿੰਡ ਵਾਲੀ ਇਹ?
ਤਕਰੀਬਨ ਜੀ ਇਹ ਦਸ ਪਿੰਡਾਂ ਨੂੰ ਜਾ ਕੇ ਨਿਊ ਚੰਡੀਗੜ੍ਹ ਮਿਲਦੀ ਹੈ ਜੀ ਮੁੱਲਾਂਪੁਰ ਜੀ।
ਜੀ
ਇਹ ਮੇ ਵਿੱਚ ਦਾ ਸ਼ਾਰਟਕਟ ਰਸਤਾ ਜੀ ਇਹ ਸਭ ਆਉਣ ਜਾਣ ਤੋਂ ਹਟ ਗਏ ਜੀ, ਲੱਖ ਲੱਖ ਤਾਂ ਟੋਏ ਆ ਜੀ, ਗੱਡੀਆਂ ਟੁੱਟ ਗਈਆਂ, ਬੁਰੀ ਹਾਲਤ ਹੈ ਜੀ।
ਜੀ। ਮੈਨੂੰ ਲੱਗਦਾ ਕਰੋੜਾਂ ਦੀ ਜ਼ਮੀਨਾਂ ਪਰ ਡਿਵੈਲਪਮੈਂਟ ਨਹੀਂ ਨਜ਼ਰ ਆ ਰਹੀ ਇੱਥੇ।
ਬਿਲ ਬਿਲਕੁਲ ਜੀ, ਬਿਲਕੁਲ ਜੀ, ਸਰਕਾਰ ਦਾ ਤਾਂ ਕੋਈ ਰੋਲ ਹੀ ਨਹੀਂ ਜੀ ਹੈ ਜੀ ਇੱਥੇ।
ਭਾਜੀ ਆਏ ਨਹੀਂ ਉਰੇ।
ਹਾਂ ਜੀ ਹਾਂ, ਇੱਕ ਵਾਰ ਇਲੈਕਸ਼ਨ ਦੇ ਟਾਈਮ ਆਲੇ, ਮੁੜ ਕੇ ਕਿਸੇ ਦੇ ਭੋਗ ਤੇ ਵੀ ਨਹੀਂ ਜੀ ਆਏ। ਬਾਕੀ ਤਾਂ ਚਲੋ ਛੱਡੋ ਜੀ ਕਿਸੇ ਦੇ, ਠੀਕ ਹੈ ਨਾ ਜੀ।
ਕਿਤੇ ਦੁੱਖ ਸੁੱਖ ਦੇ ਵਿੱਚ ਵੀ ਨਹੀਂ ਆਏ।
ਨਹੀਂ, ਕਿਤੇ ਨਹੀਂ ਆਏ, ਉਹਨਾਂ ਨੂੰ ਪਤਾ ਨਹੀਂ ਪਿੰਡ ਨਹੀਂ ਆ ਜੀ, ਕਦੇ ਨਹੀਂ ਆਏ ਜੀ ਉਹ।
ਜੀ।
ਹਾਂਜੀ ਹਾਂਜੀ, ਅੱਜ ਤਾਂ ਬਹੁਤ ਧੰਨਵਾਦ ਕਰਦੇ ਗਿੱਲ ਸਾਹਿਬ ਦਾ, ਕੋਟ ਕੋਟ ਦਾ ਸਤਿਕਾਰ ਕਰਦੇ ਵੀ ਇੰਨਾ ਕੰਮ ਕੋਈ ਨਹੀਂ ਕਰ ਸਕਦਾ।
ਇਹ ਵੀ ਦੇਖੀਏ ਬਜਟ ਵੱਡਾ ਹੈ, ਕਿਤੇ ਕਿਤੇ ਇਹ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ, ਪਰ ਇੱਕ ਸਮਾਜ ਸੇਵਾ ਹੈ ਤਾਂ ਭਾਜਪਾ ਆਗੂ ਨੇ, ਪਰ ਕਿਤੇ ਨਾ ਕਿਤੇ ਸਮਾਜ ਸੇਵਾ ਦੇ ਤੌਰ ਤੇ ਪਿੰਡਾਂ ਵਾਲੇ ਲੋਕ ਸੰਪਰਕ ਕਰਦੇ ਨੇ, ਚਲੋ ਕਹਿੰਦੇ ਵੀ ਇੱਕ ਮਦਦ ਕੀਤੀ ਜਾਵੇ।
ਹਾਂਜੀ ਹਾਂਜੀ, ਦੇਖੋ ਸਾਨੂੰ ਕਿਸੇ ਸਰਕਾਰ ਦਾ ਕੋਈ ਮਸਲਾ ਨਹੀਂ ਜੀ ਹੈ, ਇਹ ਕਿਹਨਾਂ ਵੱਲੋਂ ਚੋਣ ਲੜਨੀ ਇਹਨਾਂ ਨੇ, ਸਾਨੂੰ ਕੋਈ ਮਸਲਾ ਨਹੀਂ। ਅਸੀਂ ਤਾਂ ਸਰਦਾਰ ਰਣਜੀਤ ਸਿੰਘ ਗਿੱਲ ਸਾਹਿਬ ਦੇ ਨਾਲ ਹੈ, ਇਹ ਕਿਸੇ ਪਾਸੋਂ ਵੀ ਖੜ ਜਾਣਾ, ਨਗਰ ਇਹਨਾਂ ਦੇ ਨਾਲ ਹੈ ਜੀ। ਪੂਰਾ ਸਤਿਕਾਰ ਕਰੂੰਗੇ, ਪੂਰਾ ਬਹੁਮਤ ਨਾਲ ਜਿਤਾਉਂਗੇ ਜੀ।
ਠੀਕ ਹੈ ਬਾਈ, ਤੁਸੀਂ ਉਸ ਦਿਨ ਚੰਦੋ ਵੀ ਪਹੁੰਚੇ ਸੀ, ਇਹ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਉਪਰਾਲਾ ਗਿੱਲ ਸਾਹਿਬ ਵੱਲੋਂ ਜਿਹੜਾ ਕਰਿਆ ਜਾ ਰਿਹਾ।
ਜੀ।
ਅੱਜ ਤਾਂ ਵੈਸੇ ਵੀ ਗਿੱਲ ਸਾਹਿਬ ਦੀ ਟੀਮ 'ਚ ਹੈ ਤੇ ਹਮੇਸ਼ਾ ਗਿੱਲ ਸਾਹਿਬ ਨੇ ਲੋਕ ਭਲਾਈ ਕੰਮਾਂ ਨੂੰ ਪਹਿਲਾਂ ਤਰਜੀਹ ਦਿੱਤੀ ਹੈ।
ਹੂੰ
ਤੁਸੀਂ ਪਿੱਛੇ ਵੀ ਦੇਖੋਗੇ, ਗਿੱਲ ਸਾਹਿਬ ਨੇ ਹਰ ਜਗ੍ਹਾ ਤੇ ਹਰ ਵਕਤ ਹਰੇਕ ਪਰਿਵਾਰ ਨਾਲ, ਜਿੱਥੇ ਕੋਈ ਪਰਿਵਾਰ ਦੀ ਗੱਲ ਹੋਵੇ ਉੱਥੇ ਪਰਿਵਾਰ ਨਾਲ, ਜਿੱਥੇ ਕੋਈ ਹਲਕੇ ਦੀ ਗੱਲ ਹੋਵੇ ਤਾਂ ਹਲਕੇ ਨਾਲ ਹਮੇਸ਼ਾ ਖੜੇ ਨੇ ਜੀ। ਬਹੁਤ ਹੀ ਵਧੀਆ ਉਪਰਾਲਾ ਗਿੱਲ ਸਾਹਿਬ ਵੱਲੋਂ ਕਰਿਆ ਜਾ ਰਿਹਾ ਜੀ।
ਠੀਕ ਹੈ ਜੀ। ਸੋ ਇਸ ਪਿੰਡ ਦੀ ਹੁਣ ਸੜਕ ਬਣਨ ਜਾ ਰਹੀ ਹੈ, ਹਾਲਾਂਕਿ ਪੈਚ ਵਰਕ ਹੋ ਰਿਹਾ, ਪਰ ਕਿਤੇ ਨਾ ਕਿਤੇ ਕੁਛ ਰਾਹਤ ਹੋਊਗੀ।
ਹਾਂਜੀ, ਬਹੁਤ ਜ਼ਿਆਦਾ ਰਾਹਤ ਹੋਊਗੀ, ਨਹੀਂ ਤਾਂ ਬਹੁਤ ਬੁਰਾ ਹਾਲ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜੀ ਮੈਡਮ ਪੰਜ ਮਿੰਟ ਵਿੱਚ ਚੁਟਕੀਆਂ ਵਜਾਏ ਐਮ ਐਸ ਪੀ ਕਹਿੰਦੀ ਦੇਣੇ ਨੂੰ, ਉਹ ਸਾਢੇ ਤਿੰਨ ਸਾਲ 'ਚ ਸਾਡੇ ਪਿੰਡ 'ਚ ਉਹਨੇ ਗੇੜਾ ਵੀ ਨਹੀਂ ਮਾਰਿਆ।
ਹੂੰ ਹੂੰ
ਹੁਣ ਗਿੱਲ ਸਾਹਿਬ ਸਾਡੇ ਨਾਲ ਪਹਿਲਾਂ ਆਏ, ਅਕਾਲੀ ਦਲ 'ਚ ਰਹੇ, ਜਦ ਵੀ ਇਹਨਾਂ ਦਾ ਬਹੁਤ ਬੜਾ ਯੋਗਦਾਨ ਹੈ।
ਹੂੰ
ਸਾਡਾ ਪਿੰਡ ਨਗਰ ਕਮੇਟੀ 'ਚ ਪਿਆ ਖਰੜ, ਜਦ ਗਿੱਲ ਸਾਹਿਬ ਦੀ ਕਮੇਟੀ ਦੇ ਉੱਥੇ ਅਕਾਲੀ ਦਲ ਦੀ, ਉਦੋਂ ਵੀ ਇਹਨਾਂ ਨੇ ਬਹੁਤ ਹੈਲਪ ਕਰੀ।
ਹੂੰ ਹਾਂਜੀ। ਹੂੰ
ਸਾਡੇ ਪਿੰਡ ਨਾਲ ਬਹੁਤ ਜ਼ਿਆਦਾ ਨੇੜਤਾ ਇਹਨਾਂ ਦੀ ਸ਼ੁਰੂ ਤੋਂ ਹੀ।
ਹੂੰ ਨਹੀਂ, ਮੈਡਮ ਤਾਂ ਅਕਸਰ ਪਿੰਡਾਂ ਦੇ ਵਿੱਚ ਜਾਂਦੇ ਨੇ, ਪੰਚਾਇਤਾਂ ਨੂੰ ਮਿਲਦੇ ਨੇ, ਪੰਚਾਇਤਾਂ ਵੀ ਉਹਨਾਂ ਤੱਕ ਜਾਂਦੀਆਂ ਨੇ, ਸੰਪਰਕ ਹੁੰਦਾ?
ਨਹੀਂ, ਸਾਡੇ ਪਿੰਡ ਦੀ ਕਿਸੇ ਪੰਚਾਇਤ ਕੋਲ ਨਹੀਂ ਜੀ ਹੁਣ ਤੱਕ ਆਏ, ਇੱਕ ਰੁਪਏ ਦਾ ਫੰਡ ਨਹੀਂ ਜੀ ਆਇਆ ਸਾਡੇ ਪਿੰਡ ਨੂੰ।
ਹਾਂਜੀ। ਹਾਂ,
ਮੈਡਮ ਆਈ ਨਹੀਂ ਸਾਡੇ ਪਿੰਡ, ਜੱਦੇ ਬਣੇ ਸਾਢੇ ਤਿੰਨ ਸਾਲ ਹੋ ਗਏ ਜੀ ਸਰਕਾਰ ਬਣੀ ਨੂੰ, ਇੱਕ ਵਾਰ ਨਹੀਂ ਜੀ ਆਏ।
ਹੂੰ ਇੱਕ ਵਾਰ ਵੀ ਨਹੀਂ ਗੇੜਾ ਮਾਰ ਕੇ ਗਏ? ਵੋਟਾਂ ਤੋਂ ਪਹਿਲਾਂ ਤਾਂ ਆਉਂਦੇ ਹੋਣਗੇ ਵੋਟ ਮੰਗਣ।
ਵੋਟਾਂ ਦੇ ਪਹਿਲਾਂ ਆਏ ਜੀ, ਬੜੀਆਂ ਤਸੱਲੀਆਂ ਦਿੱਤੀਆਂ, ਅਸੀਂ ਐਂ ਕਰ ਦੂੰਗੇ, ਅਸੀਂ ਆਹ ਕਰੂੰਗੇ, ਕਿਸੇ ਦਾ ਕੁਝ ਨਹੀਂ ਹੋਇਆ ਜੀ।
ਹਾਂ,
ਸੜਕਾਂ ਦਾ ਬੁਰਾ ਹਾਲ ਹੈ।
ਇਕੱਠ ਵੀ ਕਰਦੇ ਹੋਣਗੇ ਮਿਲ ਕੇ ਚ-
ਇਕੱਠ ਕਰਦੇ ਆ ਜੀ, ਜਾਂਦੇ ਉੱਥੇ ਪਹੁੰਚ ਵੀ ਕਰਦੇ ਵੀ ਮੈਡਮ ਆਓ ਜੀ, ਸਾਡੇ ਪਿੰਡ ਦਾ ਬੁਰਾ ਹਾਲ ਹੈ, ਕੋਈ ਨਹੀਂ।
ਹਾਂ,
ਉਹ ਮਿਲੇ ਨਹੀਂ ਜੀ ਰਹੇ, ਉਹਨਾਂ ਨਾਲ ਗੱਲ ਹੋਊਗੀ ਤਾਂ ਹੀ ਕਹਿ ਸਕਦੇ ਜੀ।
ਨਹੀਂ, ਉਹਨਾਂ ਨੇ ਤਾਂ ਦਫ਼ਤਰ ਵੀ ਖੋਲ੍ਹਿਆ ਹੁਣ ਨਵਾਂ, ਵੀ ਲੋਕਾਂ ਵਾਸਤੇ ਦਫ਼ਤਰ ਖੋਲ੍ਹਿਆ, ਵੀ ਵੱਡਾ ਦਫ਼ਤਰ ਲਿਆ ਸੀ, ਉੱਥੇ ਪਹੁੰਚੋ।
ਦਫ਼ਤਰ ਬੈਠਦੇ ਨਹੀਂ, ਕਿਹੜੇ ਹੁਣ ਖੋਲ੍ਹਿਆ ਹੋਣਾ ਜੀ, ਕਿਤੇ ਦਫ਼ਤਰ ਬੈਠਦੇ ਹੀ ਨਹੀਂ ਕੋਈ।
ਹੂੰ
ਨਹੀਂ, ਸਾਨੂੰ ਕਦੇ ਨਹੀਂ ਜੀ ਮਿਲੇ।
ਹੂੰ
ਗਿੱਲ ਸਾਹਿਬ ਜਦੋਂ ਵੀ ਜਾਂਦੇ ਅਸੀਂ ਇਹਨਾਂ ਦਾ ਦਫ਼ਤਰ, ਅਸੀਂ ਮਿਲਦੇ ਰਹਿੰਦੇ ਇਹਨਾਂ ਨੂੰ।
ਹੂੰ
ਇਹਦੀ ਬੜੀ ਜਣੀ ਬੜੀ ਵਧੀਆ ਉਪਰਾਲੇ ਕਰਦੇ ਇਹ।
ਹੂੰ
ਅੱਜ ਤਾਂ ਦੇਖੋ ਹੁਣ ਇਹਨਾਂ ਦੇ ਪ੍ਰਤੀ ਸੇਵਾ ਹੀ ਲੋਕਾਂ ਪ੍ਰਤੀ ਕਰ ਰਹੇ ਇਹ ਜਿੰਨੀ ਵੀ ਹੈ।
ਹਾਂਜੀ। ਹੂੰ
ਜੇ ਕਿਸੇ ਪਾਵਰ ਵਿੱਚ ਆ ਜਾਵੇ ਤਾਂ ਮੈਂ ਕਹਿੰਦਾ ਹੋਰ ਵੀ ਵਧੀਆ ਹੋ ਜਾਊਗਾ।
ਹੂੰ ਬਾਈ ਕਹਿੰਦੇ ਵੀ ਕੋਈ ਅਹੁਦਾ ਨਹੀਂ ਹੈਗਾ, ਕੋਈ ਸਰਕਾਰ ਨਹੀਂ ਹੈਗਾ, ਹਾਲਾਂਕਿ ਬੀਜੇਪੀ ਸੈਂਟਰ ਦੇ ਵਿੱਚ ਹੈਗੀ ਆ, ਪਰ ਆਪਣੀ ਜੇਬ ਖਰਚ ਚੋਂ ਕਰ ਰਹੇ ਸਾਰਾ ਕੁਝ।
ਹਾਂ ਜੀ।
ਬਹੁਤ ਵਧੀਆ ਉਪਰਾਲਾ ਜੀ ਗਿੱਲ ਸਾਹਿਬ ਦਾ ਇਹ, ਜਿਹੜਾ ਪਿੰਡਾਂ ਦਾ ਪੈਚ ਵਰਕ ਕਰ ਰਹੇ ਜੀ।
ਹਾਂ।
ਬਹੁਤ ਬੁਰਾ ਹਾਲ ਤਾਂ ਜੀ।
ਹੂੰ ਹੂੰ
ਨਹੀਂ, ਆਮ ਆਦਮੀ ਸਰਕਾਰ ਨੇ ਤਾਂ ਆ ਕੇ ਹਾਲ ਵੀ ਨਹੀਂ ਪੁੱਛੇ ਜੀ ਪਿੰਡਾਂ ਦਾ, ਇੰਨਾ ਬੁਰਾ ਹਾਲ ਹੈ ਜੀ ਸੜਕਾਂ ਦਾ।
ਹੂੰ ਮੈਨੂੰ ਲੱਗਦਾ ਟੋਏ ਭਰੇ ਜਾਣਗੇ, ਕਿਤੇ ਨਾ ਕਿਤੇ ਕੁਝ ਰਾਹਤ ਹੋਊਗੀ, ਗੱਡੀਆਂ ਮੇਨਟੇਨੈਂਸ ਬਚੂਗੀ।
ਹਾਂਜੀ ਹਾਂ, ਬਹੁਤ ਰਾਹਤ ਹੋਊਗੀ ਜੀ।
ਹੂੰ
ਪਹਿਲਾਂ ਤਾਂ ਜਾਣੇ ਜੋਗਾ ਰਾਹ ਹੀ ਨਹੀਂ ਤਾਂ ਰਹਿੰਦਾ ਜੀ।
ਹੂੰ
ਬਰਸਾਤ ਦੇ ਪਿੱਛੇ ਇੰਨਾ ਬੁਰਾ ਹਾਲ ਹੈ ਰਸਤੇ ਦਾ, ਮੋਟਰਸਾਈਕਲਾਂ ਦੇ ਤਿਲ ਤਿਲ ਕੇ ਗਿਰਦੇ ਰਹੇ ਜੀ, ਇੰਨਾ ਬੁਰਾ ਹਾਲ ਤਾਂ ਟੋਇਆਂ ਦਾ।
ਹੂੰ ਹੂੰ ਹੂੰ
ਹੁਣ ਚਲੋ ਕੁਛ ਰਾਹਤ ਮਿਲੂਗੀ ਜੀ ਆਉਣ ਜਾਣੇ ਰਾਹੀਆਂ ਨੂੰ, ਬਹੁਤ ਵਧੀਆ।
ਤਸਵੀਰਾਂ ਨੇ ਪਿੰਡ ਰਡਿਆਲੇ ਦੀਆਂ, ਜਿੱਥੇ ਕਿ ਬਿਟਮਿਕਸ ਪਾ ਕੇ ਪੂਰੇ ਰੋਡ ਦਾ ਜਿਹੜਾ ਕੰਮ ਹੈ ਕੀਤਾ ਜਾ ਰਿਹਾ Gillco ਵੱਲੋਂ, ਜਿੱਥੇ ਕਿ ਗਿੱਲ ਸਾਹਿਬ ਰਣਜੀਤ ਸਿੰਘ ਗਿੱਲ ਹੋਣੀ ਪਹੁੰਚੇ ਨੇ। ਲਗਾਤਾਰ ਪਿੰਡਾਂ ਦੇ ਵਿੱਚ ਜਿਹੜੀਆਂ ਸੜਕਾਂ ਨੇ, ਖਰਾਬ ਸੜਕਾਂ ਨੇ, ਟੋਏ ਭਰੇ ਜਾ ਰਹੇ ਨੇ, ਜਿਹੜੇ ਬਿਟਮਿਕਸ ਪਾ ਕੇ ਜਿਹੜਾ ਲੈਵਲ ਆ ਬਰਾਬਰ ਕੀਤਾ ਜਾ ਰਿਹਾ। ਪਿੰਡਾਂ ਦੇ ਲੋਕ ਲੋਕਾਂ ਨਾਲ ਗੱਲਬਾਤ ਕਰਦੇ ਆ, ਪਿੰਡਾਂ ਦੇ ਲੋਕ ਕਹਿੰਦੇ ਨੇ ਵੀ ਅਸੀਂ ਇਕੱਠੇ ਹੋ ਕੇ ਗਿੱਲ ਸਾਹਿਬ ਕੋਲ ਜਾਂਦੇ ਆ ਤਾਂ ਉਸ ਤੋਂ ਬਾਅਦ ਮਸ਼ੀਨਾਂ ਭੇਜ ਦਿੰਦੇ ਨੇ, ਤਾਂ ਜਿਹੜਾ ਸੜਕ ਦਾ ਕੰਮ ਹੈ ਅਗਲੇ ਇੱਕ ਦੋ ਦਿਨਾਂ ਬਾਅਦ ਜਿਹੜਾ ਚਾਲੂ ਹੋ ਜਾਂਦਾ। ਸੋ ਤਸਵੀਰਾਂ ਨੇ, ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਨੇ ਪਿੰਡ ਰਡਿਆਲੇ ਨੂੰ, ਰਡਿਆਲੇ ਦੀ ਤਸਵੀਰਾਂ ਨੇ, ਕਿਉਂਕਿ ਅੱਗੇ ਨਿਊ ਚੰਡੀਗੜ੍ਹ ਨੂੰ ਇਹ ਲਿੰਕ ਰੋਡ ਲੱਗਦਾ, ਕਈ ਪਿੰਡਾਂ ਦੇ ਵਿੱਚ ਹੋ ਕੇ ਇਹ ਰੋਡ ਅੱਗੇ ਜਾਂਦਾ। ਸੋ ਗਿੱਲ ਸਾਹਿਬ ਦੇ ਕੰਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।